ਅੰਦਰ ਫਰ ਲੱਗੀ ਹੋਈ ਹੈ ਬਿਲਕੁਲ, ਹੈ ਨਾ?
ਅੰਦਰ ਫਰ ਲੱਗੀ ਹੋਈ ਆ ਪੂਰੀ।
ਠੀਕ ਠੀਕ ਹੈ ਬਾਈ। ਇਹ ਤਾਂ ਲੋਅਰ ਘੱਟੋ ਘੱਟ ਇੱਕ ਪੰਜ ਸੌ ਰੁਪਏ ਦਾ ਹੋਊ ਬਾਈ।
ਉਹ ਬਾਈ ਕਿੱਥੇ ਫਿਰਦਾ?
ਹੋਰ ਬਾਈ ਕਿੰਨੇ ਦੀ ਹੈ ਇਹ?
ਬਾਈ ਸਾਢੇ ਤਿੰਨ ਸੌ ਰੁਪਏ।
ਸਾਢੇ ਤਿੰਨ ਸੌ ਰੁਪਏ ਦੀ ਇੱਕ।
ਨਹੀਂ ਬਾਈ, ਹਜ਼ਾਰ ਦੀਆਂ ਤਿੰਨ ਬਾਈ।
ਹੋਰ ਬਾਈ? ਹਜ਼ਾਰ ਦੀਆਂ ਤਿੰਨ।
ਨਹੀਂ ਬਾਈ, ਨਾਲ ਲੋਰਾਂ ਦੇ ਗਿਫਟ ਵੀ ਦਵਾਂਗੇ।
ਹੋਰ ਬਾਈ? ਅੱਛਾ, ਆ ਗਿਫਟ ਹਜ਼ਾਰ ਰੁਪਏ ਦੀ ਪੈਂਟ ਇੱਕ ਤਾਂ ਜੀ।
ਉਹ ਬਾਈ ਕਿੱਥੇ ਫਿਰਦਾ ਯਾਰ?
ਹੋਰ ਕਿੰਨੇ ਦੀ ਹੈ ਬਾਈ?
ਉਹ ਬਾਈ ਛੇ ਸੌ ਰੁਪਏ।
ਛੇ ਸੌ ਰੁਪਏ ਦੀ ਇੱਕ।
ਨਹੀਂ ਬਾਈ, ਪੰਦਰਾਂ ਸੌ ਦੀਆਂ ਤਿੰਨ ਬਾਈ।
ਹੋਰ? ਪੰਦਰਾਂ ਸੌ ਦੇ ਤਿੰਨ।
ਚਾਰ ਦੀਆਂ ਤਿੰਨ ਬਾਈ।
ਹਜ਼ਾਰ ਰੁਪਏ ਤਿੰਨ ਇਹ। ਬਾਈ ਮੁੱਕਰ ਨਾ ਜਾਈ, ਆਹ ਕੱਪੜੇ ਵੇ ਤਾਂ ਮੁੱਕਰ ਜਾਏਗਾ ਤੂੰ।
ਬਾਈ ਜਿਹੜਾ ਮਰਜੀ। ਉਹ ਬਾਈ ਵੀਡੀਓ, ਜਿਹੜਾ ਵੀਡੀਓ ਦਿਖਾਓ, ਚਾਰ ਸੌ ਦੀ ਇੱਕ, ਹਜ਼ਾਰ ਦੀਆਂ ਤਿੰਨ ਦੇਵਾਂਗੇ ਬਾਈ।
ਠੀਕ ਠੀਕ ਆ। ਦੇਖੋ ਦੋਸਤੋ ਨਾ, ਆਹ ਕਲਰ ਤਾਂ ਮਾਰਕੀਟ ਦੇ ਵਿੱਚ ਹੈ ਹੀ ਨਹੀਂਗੇ।
ਕਲਰ ਮਟਮ ਹੈਗੀ ਆ। ਉਹ ਫਿਰ ਬਾਈ ਆਪਣੇ ਕੋਲੋਂ ਮਿਲਣਗੇ। ਆ ਲਓ ਜੀ, ਸਿਕਸ ਪੈਕ ਪ੍ਰਿੰਟਿੰਗ ਵਾਲੇ ਬਾਈ।
ਠੀਕ ਠੀਕ ਹੈ। ਆਹ ਹੈ ਕਿਆ ਚੀਜ਼ਾਂ ਨੇ। ਓਕੇ ਜੀ, ਓਕੇ।
ਇਹਦੇ ਜਿੰਨੇ ਲਾਇਆ ਬਾਈ।
ਠੀਕ ਹੈ ਜੀ।
ਇੱਕ ਆ ਭੈਣਾਂ ਵਾਸਤੇ ਨਵੀਂ ਆਈਟਮ ਲੈ ਕੇ ਆਏ ਆ।
ਠੀਕ ਠੀਕ ਹੈ। ਪੰਜ ਸੌ ਰੁਪਏ ਦੀ ਇੱਕ।
ਨਹੀਂ ਬਾਈ, ਨੌ ਸੌ ਦੀਆਂ ਦੋ ਦੇ ਦਾਂਗੇ ਜੀ।
ਹੋਰ?
ਆ ਲੈ ਬਾਈ, ਆ ਚੱਕ ਬਾਈ shirt ਹੀ shirt.
ਓਕੇ। ਆਏ ਹਾਏ ਹਾਏ, ਠੀਕ ਹੈ। ਗੋਇਲ ਸਾਹਿਬ, ਇਹ ਤਾਂ ਹੋਊ ਘੱਟੋ ਘੱਟ ਛੇ ਸੱਤ ਸੌ ਰੁਪਏ ਦੀ ਇੱਕ।
ਉਹ ਬਾਈ ਕਿੱਥੇ ਫਿਰਦਾ ਯਾਰ?
ਹੋਰ ਕਿੰਨੇ ਦੀ ਹੈ ਬਈ ਇਹ?
ਬਾਈ ਚਾਰ ਸੌ ਰੁਪਏ।
ਚਾਰ ਸੌ ਰੁਪਏ ਇੱਕ।
ਨਹੀਂ ਬਾਈ, ਹਜ਼ਾਰ ਦੀਆਂ ਤਿੰਨ ਬਾਈ।
ਹੋਰ? ਹਜ਼ਾਰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਅੱਜ ਆਪਾਂ ਫੇਰ ਪਹੁੰਚ ਚੁੱਕੇ ਹਾਂ ਗੋਲਡ ਰੈਡੀਮੇਡ ਗਾਰਮੈਂਟਸ ਵਾਲਿਆਂ ਦੇ। ਬਾਈਆਂ ਨੇ ਆਪਾਂ ਨੂੰ ਦੁਬਾਰੇ ਫੇਰ ਸੱਦ ਲਿਆ ਤੇ ਨਵੇਂ ਨਵੇਂ ਆਫਰਾਂ ਦੇ ਨਾਲ ਤੇ ਵੱਡੇ ਵੱਡੇ ਧਮਾਕੇ ਕਰਤੇ। ਆਜੋ ਮੇਰੇ ਨਾਲ ਚੱਲੀਏ ਅੰਦਰ। ਜੀ ਗੋਇਲ ਸਾਹਿਬ, ਕੀ ਹਾਲ ਚਾਲ ਨੇ?
ਹਾਂਜੀ ਵਧੀਆ ਬਾਈ, ਬਾਈ ਪੂਰੇ ਬਾਈ ਪੂਰੇ।
ਕਹਿੰਦੇ ਧਮਾਕੇ ਕਰਤੇ ਵੱਡੇ ਵੱਡੇ ਆ ਜੀ, ਆ ਦਿਖਾਓ ਸਾਨੂੰ।
ਆ ਲਓ ਬਈ, ਫਾਰਮਲ ਪੈਂਟ ਲੈ ਕੇ ਆਏ ਆਂਗੇ ਭਰਾਵਾਂ ਵਾਸਤੇ।
ਠੀਕ ਠੀਕ ਹੈ ਜੀ। ਇਹ ਤਾਂ ਵੀਰੇ ਹੋਊ ਘੱਟੋ ਘੱਟ ਹਜ਼ਾਰ ਰੁਪਏ ਦੀ ਇੱਕ ਪੈਂਟ ਹੋਊਗੀ।
ਬਾਈ ਕਿੱਥੇ ਫਿਰਦਾ ਬਾਈ?
ਹੋਰ ਕਿੰਨੀ ਬਈ?
ਦੋ ਦੇ ਦਈਏ ਹਜ਼ਾਰ ਦੀਆਂ, ਤਿੰਨ ਦੇ ਦਈਏ ਬਾਈ, ਹਜ਼ਾਰ ਦੀਆਂ ਤਿੰਨ ਦੇਵਾਂਗੇ ਬਾਈ।
ਦੋ ਪੈਂਟਾਂ ਹਜ਼ਾਰ, ਤਿੰਨ ਪੈਂਟਾਂ ਹਜ਼ਾਰ ਦੀਆਂ। ਮੁੱਕਰ ਨਾ ਜਾਈ ਬਾਈ।
ਪੂਰੀ ਵੀਡੀਓ ਬਣ ਰਹੀ ਹੈ ਵੀਡੀਓ। ਚਾਰ ਸੌ ਦੀ ਇੱਕ, ਹਜ਼ਾਰ ਦੀਆਂ ਤਿੰਨ ਦੇਵਾਂਗੇ ਬਾਈ।
ਠੀਕ ਠੀਕ ਆ। ਦੇਖੋ ਦੋਸਤੋ ਨਾ, ਠੀਕ ਠੀਕ ਹੈ, ਕਲਰ ਜਿਹੜਾ ਮਰਜ਼ੀ।
ਕਲਰ ਮਨਪਸੰਦ ਦੇ ਭਰਾਵਾਂ ਦੇ, ਜਿਹੜਾ ਮਰਜੀ ਬਾਈ ਮਨਪਸੰਦ ਨਾਲ ਦੇਵਾਂਗੇ।
ਠੀਕ ਠੀਕ ਹੈ ਜੀ, ਜਿਹੜਾ ਮਰਜ਼ੀ ਕਲਰ ਲੈ ਲਓ।
ਫਾਰਮਲ ਚ ਬਲੈਕ ਕਲਰ।
ਕੱਪੜਾ ਦੇਖੋ, ਕੱਪੜਾ ਵੀ ਇੱਕ ਨੰਬਰ ਹੈ, ਕੋਈ ਉਹ ਨਹੀਂ।
ਆ ਲਓ ਬਾਈ, ਲੋਰਾਂ ਦੀ ਵੈਰਾਈਟੀ ਲੈ ਕੇ ਆਏ ਸਰਦੀ ਵਾਲੀ, ਪੂਰੀ ਫਰ ਵਾਲੀ ਬਾਈ, ਅੰਦਰ ਫਰ ਲੱਗੀ ਹੋਈ ਆ ਪੂਰੀ।
ਠੀਕ ਠੀਕ ਹੈ। ਇਹ ਸਰਦੀਆਂ ਵਾਲੀ ਹੈ ਲੋਅਰ। ਠੀਕ ਠੀਕ ਹੈ, ਅੰਦਰ ਫਰ ਲੱਗੀ ਹੋਈ ਹੈ ਬਿਲਕੁਲ, ਹੈ ਨਾ? ਠੀਕ ਠੀਕ ਹੈ ਬਾਈ। ਇਹ ਤਾਂ ਲੋਅਰ ਘੱਟੋ ਘੱਟ ਇੱਕ ਪੰਜ ਸੌ ਰੁਪਏ ਦਾ ਹੋਊ ਬਾਈ।
ਉਹ ਬਾਈ ਕਿੱਥੇ ਫਿਰਦਾ?
ਹੋਰ ਬਾਈ ਕਿੰਨੇ ਦੀ ਹੈ ਇਹ?
ਬਾਈ ਸਾਢੇ ਤਿੰਨ ਸੌ ਰੁਪਏ।
ਸਾਢੇ ਤਿੰਨ ਸੌ ਰੁਪਏ ਦੀ ਇੱਕ।
ਨਹੀਂ ਬਾਈ, ਹਜ਼ਾਰ ਦੀਆਂ ਤਿੰਨ ਬਾਈ।
ਹੋਰ ਬਾਈ? ਹਜ਼ਾਰ ਦੀਆਂ ਤਿੰਨ।
ਨਹੀਂ ਬਾਈ, ਨਾਲ ਲੋਰਾਂ ਦੇ ਗਿਫਟ ਵੀ ਦਵਾਂਗੇ, ਨਾਲ ਲੋਰਾਂ ਦੇ।
ਹੋਰ ਬਾਈ? ਅੱਛਾ, ਆ ਗਿਫਟ ਹਜ਼ਾਰ ਹਜ਼ਾਰ ਰੁਪਏ ਨੇ ਬਾਈ ਕਹਿੰਦਾ ਤਿੰਨ ਲੋਰਾਂ ਤੇ ਨਾਲ ਆ ਸੋਹਣਾ ਜਿਹਾ ਗਿਫਟ ਫਰੀ ਦੇਵਾਂਗੇ ਬਿਲਕੁਲ। ਠੀਕ ਹੈ ਜੀ।
ਆ ਲਓ ਬਾਈ, ਡਿਜ਼ਾਈਨ ਚੈੱਕ ਕਰਾਓ ਬਾਈਆਂ ਨੂੰ, ਕਲਰ ਜਿਹੜਾ ਮਰਜੀ ਬਾਈ।
ਕਲਰ ਜਿਹੜਾ ਮਰਜ਼ੀ ਲੈ ਲਈਏ, ਇਹ ਨਾ ਹੋਵੇ ਬਈ ਜਿਵੇਂ ਕਹਿ ਰਹੇ ਵੀ ਕਲਰ ਆ ਪਸੰਦ ਆ ਗਿਆ ਵੀ ਇਹਦਾ ਰੇਟ ਵੱਧ ਗਿਆ।
ਐਲ ਤੋਂ ਲੈ ਕੇ ਪੰਜ ਐਕਸਲ ਤੱਕ ਦਾ ਬਾਈ ਮਾਲ ਪੂਰਾ ਮਿਲੂਗਾ, ਮਰਜੀ ਡਿਜ਼ਾਈਨ ਬਾਈ।
ਠੀਕ ਠੀਕ ਹੈ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਈਏ। ਠੀਕ ਠੀਕ ਹੈ ਬਾਈ ਜੀ, ਰੇਟ ਸੇਮ।
ਸੇਮ ਬਾਈ ਸੇਮ, ਸਾਰਾ ਮਿਲੂ ਫਰ ਵਾਲਾ ਮਾਲ,
ਠੀਕ ਠੀਕ ਹੈ। ਆ ਦੇਖੋ ਦੋਸਤੋ ਬਾਈ, ਧਮਾਕੇ ਹੀ ਕਰਤੇ ਧਮਾਕੇ ਨਾ। ਦੇਖੋ ਨਿਗਾਹ ਮਾਰ ਸਕਦਾ, ਸਾਰਾ ਫਰ ਵਾਲਾ ਮਾਲ ਹੈ।
ਸਾਰਾ ਫਰ ਵਾਲਾ ਮਾਲ ਬਾਈ, ਫਰ ਵਾਲਾ, ਸਾਰਾ ਕਢਾਈ ਵਾਲਾ ਮਾਲ, ਨਾਲੇ ਕਢਾਈ ਬਈ, ਕਢਾਈ ਹੋਊਗੀ ਸਾਰੇ ਮਾਲ ਤੇ।
ਠੀਕ ਹੈ, ਸਟਿੱਕਰ ਵਾਲਾ ਨਹੀਂ ਹੈਗਾ ਨਾ? ਠੀਕ ਠੀਕ ਹੈ। ਨਹੀਂ ਵਿੱਚ ਲੋਕਾਂ ਦੇ ਨਾ ਸਟਿੱਕਰ ਲੱਗੇ ਹੁੰਦੇ ਆ, ਉਹ ਲੈ ਜਾਂਦੇ ਆ।
ਆ ਨਵਾਂ ਲੋਗੋ ਚੱਲ ਰਹੇ ਨੇ ਬਈ ਕਢਾਈਆਂ ਵਾਲੇ, ਫੋਰ ਪਾਕਟ, ਪਾਕਟ ਵਾਲੇ, ਜੇਬਾਂ ਵਾਲੇ ਮਾਲ ਬਈ।
ਠੀਕ ਠੀਕ ਹੈ ਬਾਈ, ਆਏ ਹਾਏ ਆਏ ਹਾਏ। ਠੀਕ ਠੀਕ ਹੈ। ਆ ਦੇਖੋ ਦੋਸਤੋ ਨਾ ਆਇਆ।
ਲੈ ਬਈ, shirt ਦੀ ਆਫਰ ਲੈ ਕੇ ਆਇਆ ਨਵੀਂ, ਪੌਪਕੌਰਨ ਕਟਰਾਈ ਪਾਕਟ ਲਾਈਕਰਾ ਬਈ ਪੂਰਾ।
ਠੀਕ ਠੀਕ ਹੈ ਬਾਈ, ਓਕੇ ਓਕੇ ਜੀ। ਅੱਜ ਕੱਲ ਟ੍ਰੈਂਡ ਬਹੁਤ ਆ ਬਾਈ ਇਹ ਚੀਜ਼ ਦਾ ਨਾ ਅੱਜ ਕੱਲ। ਠੀਕ ਠੀਕ ਹੈ ਜੀ। ਗੋਇਲ ਸਾਹਿਬ, ਇਹ ਤਾਂ ਹੋਊ ਘੱਟੋ ਘੱਟ ਛੇ ਸੱਤ ਸੌ ਰੁਪਏ ਦੀ ਇੱਕ।
ਉਹ ਬਾਈ ਕਿੱਥੇ ਫਿਰਦਾ ਯਾਰ?
ਹੋਰ ਕਿੰਨੇ ਦੀ ਹੈ ਬਾਈ ਇਹ?
ਬਾਈ ਚਾਰ ਸੌ ਰੁਪਏ।
ਚਾਰ ਸੌ ਰੁਪਏ ਇੱਕ।
ਨਹੀਂ ਬਾਈ, ਹਜ਼ਾਰ ਦੀਆਂ ਤਿੰਨ ਬਾਈ, ਤਿੰਨ ਸ਼ਰਟਾਂ ਦੇਵਾਂਗੇ ਬਾਈ, ਮਨਪਸੰਦ ਦੇ ਰੰਗ ਦੇਵਾਂਗੇ ਭਰਾਵਾਂ ਨੂੰ, ਜਿਹੜਾ ਮਰਜ਼ੀ ਕਲਰ ਲੈ ਲਓ।
ਹੋਰ? ਹਜ਼ਾਰ ਰੁਪਏ ਦੀਆਂ ਤਿੰਨ ਸ਼ਰਟਾਂ। ਠੀਕ ਠੀਕ ਹੈ, ਠੀਕ ਹੈ। ਠੀਕ ਠੀਕ ਹੈ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਜਿਹੜਾ ਮਰਜ਼ੀ ਕਲਰ ਲੈ ਲਓ। ਠੀਕ ਠੀਕ ਹੈ ਯਾਰ। ਦੇਖੋ ਦੋਸਤੋ ਨਾ, ਕਿੰਨੇ ਸੋਹਣੇ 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 ਡਿਜ਼ਾਈਨ।
ਲਓ ਬਾਈ, ਪ੍ਰਿੰਟਿੰਗ ਦੇ ਡਿਜ਼ਾਈਨ ਆ ਰਹੇ ਨੇ, ਚੈੱਕ।
ਠੀਕ ਠੀਕ ਹੈ ਜੀ, ਓਕੇ।
ਆ ਲਓ ਵੀਰੇ, trending ਦਾ ਕਲਰ ਜਿਹੜੇ ਚੱਲ ਰਹੇ ਨੇ।
ਠੀਕ ਠੀਕ, ਅੱਜ ਕੱਲ੍ਹ ਟ੍ਰੈਂਡ ਬਹੁਤ ਚੱਲਿਆ ਨਾ ਕਲਰਾਂ ਦਾ ਨਾ।
ਆ ਆ ਲਓ ਵੀਰੇ, ਮਾਲ ਬਹੁਤ ਵਾਧੂ ਯਾਰ, ਜਿੰਨਾ ਮਰਜ਼ੀ
ਠੀਕ ਹੈ ਜੀ, ਓਕੇ ਜੀ, ਓਕੇ ਓਕੇ ਜੀ, ਓਕੇ। ਆ ਦੇਖੋ ਦੋਸਤੋ ਨਾ, ਬਾਈ ਨੇ ਧਮਾਕੇ ਹੀ ਕਰਤੇ ਧਮਾਕੇ।
ਬਾਈ, ਕਲਰ ਚੁਆਇਸ ਜਿੰਨੀ ਮਰਜ਼ੀ।
ਲੈ ਬਾਈ ਦਿਖਾ ਯਾਰ, ਐਂ ਦਿਖਾ ਦੇ ਬਾਈ ਲੰਮਾ ਜਿਹਾ ਮਾਰ ਕੇ ਯਾਰ, ਮਾਲ ਹੀ ਮਾਲ ਪਿਆ ਯਾਰ ਜੀ।
ਠੀਕ ਠੀਕ, ਆਈ ਦਿਖਾ ਦੇ। ਠੀਕ ਹੈ, ਠੀਕ ਠੀਕ ਹੈ ਜੀ, ਓਕੇ।
ਆ ਲੈ ਬਾਈ, ਆ ਚੱਕ ਬਾਈ shirt ਹੀ shirt.
ਆਏ ਹਾਏ ਹਾਏ, ਠੀਕ ਹੈ। ਇਹ ਤਾਂ ਆਹ ਹਜੇ ਕੱਪੜਾ ਤਾਂ ਮਾਰਕੀਟ ਦੇ ਵਿੱਚ ਆਇਆ ਹੀ ਨਹੀਂ ਗਿਆ ਜੀ।
ਇਹ ਬਾਈ ਫਿਰ ਗੋਇਲ ਵਾਲਿਆਂ ਦੇ ਮਿਲੂਗਾ।
ਗੋਇਲਾਂ ਦੇ ਮਿਲੂ ਨਾ, ਬਾਹਰਲੇ ਦੇਸ਼ਾਂ ਵਾਲਾ ਕੱਪੜਾ ਲਾਇਆ ਮੈਂ, ਬਾਹਰਲੇ ਦੇਸ਼ਾਂ 'ਚ ਨਹੀਂ ਪਾਏ ਹੁੰਦੇ ਉਹਨਾਂ ਦੇ।
ਲੈ ਬਾਈ ਐਟਮ ਦੇਖ, ਹਾਂ ਬਈ ਬਾਹਰ ਬਹੁਤ ਜਾ ਰਹੀ ਹੈ shirt
ਠੀਕ ਠੀਕ ਹੈ ਜੀ, ਓ ਹੋ ਹੋ, ਠੀਕ ਠੀਕ ਹੈ ਜੀ। ਇਹ ਤਾਂ ਮਾਰਕੀਟ ਵਿੱਚ ਕੱਪੜਾ ਹੀ ਨਹੀਂ ਆਇਆ ਹੈਗਾ, ਤੁਹਾਡੇ ਕੋਲ ਕਿੱਥੋਂ ਆ ਗਿਆ ਪਹਿਲੀ?
ਇਹ। ਇਹ ਬਾਈ ਤਾਂ ਹੀ ਉਹਦਾ ਗੋਇਲ ਗੋਇਲ ਹੋ ਰਹੀ ਹੈ ਬਾਜ਼ਾਰ 'ਚ, mansa 'ਚ ਐਵੇਂ ਥੋੜੀ ਗੋਇਲ ਗੋਇਲ ਹੈ।
ਠੀਕ ਠੀਕ ਆ। ਦੇਖੋ ਦੋਸਤੋ, ਆਏ ਹਾਏ, ਕਿਆ ਚੀਜ਼ਾਂ ਨੇ, ਚੀਜ਼ਾਂ ਸੋਹਣੀਆਂ ਬਹੁਤ ਲੱਗਣੀਆਂ ਬਈ ਪਾਈਆਂ ਨਾ। ਇਹ ਤਾਂ ਹਲਕਾ ਕੱਪੜਾ ਜਮੀ ਹੈ ਨਾ, ਪਤਾ ਹੀ ਲੱਗਦਾ ਪਾਏ ਦਾ।
ਨਾਲੇ ਬਾਈ ਰੇਟ ਨਹੀਂ ਪੁੱਛਿਆ ਤੂੰ ਯਾਰ।
ਰੇਟ ਦੱਸ ਦੇ, ਮੈਨੂੰ ਪਤਾ, ਲੋੜ ਨਹੀਂ ਪੁੱਛਣ ਦੀ।
ਬਾਈ ਚਾਰ ਸੌ ਰੁਪਏ।
ਚਾਰ ਸੌ ਰੁਪਏ ਦੀ ਇੱਕ ਇਹ। ਆਏ ਹਾਏ ਹਾਏ, ਠੀਕ ਹੈ ਜੀ।
ਨਹੀਂ ਬਾਈ, ਹਜ਼ਾਰ ਦੀਆਂ ਤਿੰਨ ਬਾਈ।
ਹੋਰ ਹਜ਼ਾਰ ਰੁਪਏ ਤਿੰਨ ਇਹ। ਬਾਈ ਮੁੱਕਰ ਨਾ ਜਾਈਂ, ਆਹ ਕੱਪੜੇ ਵੇ ਤਾਂ ਮੁੱਕਰ ਜਾਏਗਾ ਤੂੰ।
ਬਾਈ ਜਿਹੜਾ ਮਰਜੀ ਉਹ ਬਾਈ ਵੀਡੀਓ, ਜਿਹੜਾ ਵੀਡੀਓ ਦਿਖਾਊਗਾ ਲੈ ਜੇ, ਸਭ ਲੈ ਜੇ ਵੀਰੇ, ਸਾਰਿਆਂ ਵਾਸਤੇ ਵਾਧੂ ਮਾਲ।
ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ। ਮੈਂ ਕਹਿੰਦਾ ਮੁੱਕਰ ਨਾ ਜਾਈਂ ਗੋਇਲ ਸਾਹਿਬ, ਇਹ ਨਾ ਹੋਵੇ ਕਿਤੇ ਮੁੱਕਰ ਜਾਏ।
ਲੈ ਵੀਰ ਕੱਪੜਾ ਕੋਲ ਦਿਖਾ ਯਾਰ, ਵੈਰਾਈਟੀ ਦਿਖਾਵਾਂਗੇ।
ਠੀਕ ਠੀਕ, ਆਏ ਹਾਏ ਹਾਏ ਹਾਏ, ਠੀਕ ਆ। ਦੇਖੋ ਨਾ ਕਿੰਨੀਆਂ ਸੋਹਣੀਆਂ ਡੱਬੀਆਂ ਨੇ, ਬਹੁਤ ਘੈਂਟ ਘੈਂਟ ਕਢਾਈ ਆ। ਹਾਏ ਹਾਏ, ਆਹ ਸਪਰਿੰਗ ਹੀ ਆ ਗਿਆ ਨਾ ਵਿੱਚ, ਸਪਰਿੰਗ ਪਾਇਆ ਹੁੰਦਾ ਮੈਂ।
ਆ ਡਬਲ ਪਾਕਟ 'ਚ ਬਾਈ ਦੇਖੋ ਐਡਮ ਵਾਧੂ ਬਾਈ, ਜਿੰਨਾ ਮਰਜੀ ਜਿੰਨੀ ਮਰਜੀ ਬਾਈ, ਚਾਰ ਸੌ ਰੁਪਏ ਜਿੰਨੇ ਮਰਜੀ ਮਾਲ।
ਠੀਕ ਠੀਕ ਹੈ ਜੀ। ਇਹ ਵੀ ਚਾਰ ਸੌ ਰੁਪਏ ਦੀ। ਠੀਕ ਠੀਕ ਹੈ। ਆਏ ਹਾਏ, ਆ ਦੇਖੋ ਦੋਸਤੋ ਨਾ, ਕਲਰ ਹੀ ਜਿਹੜਾ ਮਰਜ਼ੀ ਕਲਰ ਲੈ ਲਓ। ਆਏ ਹਾਏ ਹਾਏ, ਠੀਕ ਹੈ ਜੀ,
ਆ ਲਓ ਬਾਈ ਨਵੀਂ ਪੈਂਟਾਂ ਦੀ ਵੈਰਾਈਟੀ ਲੈ ਕੇ ਆਏ ਆ, ਅਮੀਰੀ ਦਾ ਲੋਗੋ ਬਾਈ, ਬਾਈ ਪ੍ਰੋ ਕਢਾਈ।
ਠੀਕ ਠੀਕ ਹੈ ਜੀ। ਆਹ ਹਾਏ, ਕਿਆ ਚੀਜ਼ ਹੈ, ਮੇਰੀ ਦਾ ਲੋਗੋ ਕਢਾਈ ਕੀਤੀ ਪ੍ਰੋਪਰ ਹੈ ਨਾ। ਠੀਕ ਠੀਕ ਹੈ ਜੀ। ਇਹ ਤਾਂ ਬਾਈ ਹੋਊ ਘੱਟੋ ਘੱਟ ਹਜ਼ਾਰ ਰੁਪਏ ਦੀ ਪੈਂਟ ਇੱਕ ਤਾਂ ਜੀ।
ਲਓ ਜੀ। ਉਹ ਬਾਈ ਕਿੱਥੇ ਫਿਰਦਾ ਯਾਰ?
ਹੋਰ ਕਿੰਨੇ ਦੀ ਹੈ ਬਾਈ?
ਉਹ ਬਾਈ ਛੇ ਸੌ ਰੁਪਏ।
ਛੇ ਸੌ ਰੁਪਏ ਦੀ ਇੱਕ।
ਨਹੀਂ ਬਾਈ, ਪੰਦਰਾਂ ਹੋ ਜਾਂ ਤਿੰਨ ਬਾਈ, ਤਿੰਨ ਬਾਈ ਤਿੰਨ।
ਹੋਰ ਪੰਦਰਾਂ ਸੌ ਦੇ ਤਿੰਨ। ਠੀਕ ਠੀਕ ਹੈ ਦੋਸਤੋ, ਫਾਇਦਾ ਚੱਕ ਲਓ ਜਦੋਂ ਚੱਕਿਆ ਜਾਂਦਾ ਨਾ ਪੰਦਰਾਂ ਸੌ ਰੁਪਏ ਤਿੰਨ ਦਿੰਦੇ ਪੈਂਟਾਂ। ਜੇ ਕਿਸੇ ਭਰਾ ਨੇ ਇੱਕ ਲੈਣੀ ਹੈ ਤਾਂ ਛੇ ਸੌ ਰੁਪਏ ਦੀ। ਠੀਕ ਹੈ ਦੋਸਤੋ, ਤੇ ਕਲਰ ਬਈ?
ਕਲਰ ਬਾਈ ਵਾਧੂ ਇਹਦੇ ਚ। ਆਹ ਦੇਖੋ ਬਾਈ ਕੈਲਵਿਨ ਕਲੀਨ ਸਰ ਲੋਗੋ ਵਾਲੇ ਮਾਲ, ਲਿਵਾਈਸ ਬਾਈ ਦੇਖ।
ਠੀਕ ਠੀਕ ਹੈ, ਓਕੇ ਓਕੇ ਜੀ, ਠੀਕ ਠੀਕ ਹੈ ਜੀ, ਓਕੇ ਜੀ, ਓਕੇ। ਆਹ ਕੱਪੜਾ ਬਹੁਤ ਘੈਂਟ ਆ ਬਾਬੂ, ਇੱਕ ਗੱਲ ਤਾਂ ਦੇਖੀ ਜਾਈਏ ਨਾ। ਆਏ ਹਾਏ, ਕਿਆ ਚੀਜ਼ਾਂ ਨੇ।
ਨਾਲੇ ਚ ਬਾਈ ਸਿਕਸ ਪਾਕਟ ਵੀ ਸੇਮ ਪ੍ਰਾਈਸ।
ਅੱਛਾ ਜੀ, ਆ ਟੀ ਆਰ ਆ ਗਈ ਹੈ ਨਾ।
ਆਹ ਦੁਬਾਰਾ ਫੇਰ ਆ ਗਈ, ਟੀ ਆਰ ਆ ਗਈ ਬਾਈ, ਬਾਈ same price ਛੇ ਸੌ ਦੀ,
ਠੀਕ ਠੀਕ ਹੈ ਜੀ। ਇਹ ਤਾਂ ਮਹਿੰਗੀ ਹੋਊ ਫਿਰ? Same price, ਓਕੇ ਓਕੇ. ਅੱਜ ਕੱਲ ਟ੍ਰੈਂਡ ਚੱਲਿਆ ਸਿਕਸ ਪੋਕਟ ਦਾ ਨਾ, ਆਹ ਦੇਖੋ।
ਸਿਕਸ ਫੋਰ ਫੁੱਲ ਬਾਈ।
ਠੀਕ ਠੀਕ ਹੈ ਜੀ।
ਆ ਲਓ ਬਈ ਸਿਕਸ ਪਾਕਟ ਦੇ ਹੋਰ ਡਿਜ਼ਾਈਨਿੰਗ ਨਵੀਂ
ਆਏ ਹਾਏ ਹਾਏ, ਸਿਕਸ ਪੋਕਟ ਤੁਹਾਨੂੰ ਜੇ ਛੇ ਸੌ ਰੁਪਏ ਚ ਮਿਲਦੀ ਹੈ ਤਾਂ ਮੈਂ ਤਾਂ ਕਹਿੰਦਾ ਲੁੱਟ ਕੇ ਲੈ ਆਇਓ ਜਦੋਂ ਲਈ ਜਾਂਦੇ ਆ। ਠੀਕ ਹੈ ਜੀ।
ਸਿਕਸ ਪਾਕਟ ਬਾਈ। ਆ ਲਓ ਜੈਡ ਬਲੈਕ ਬਾਈ, ਸਾਈਜ਼ ਬਾਈ ਅਠਾਈ ਤੋਂ ਚਾਲੀ ਤੱਕ।
ਆਏ ਹਾਏ, ਇਹ ਚ ਵੀ ਸਿਕਸ ਪੋਕਟ। ਠੀਕ ਠੀਕ ਹੈ। ਤੇ ਸਾਈਜ਼ ਬਈ ਅਠਾਈ ਤੋਂ ਲੈ ਕੇ ਚਾਲੀ ਤੱਕ।
ਇੱਕ ਹੋਰ ਨਵੀਂ ਇੱਕ ਆਫਰ ਲੈ ਕੇ ਆਇਆ ਤੁਹਾਡਾ ਭਰਾ, ਜਿਹੜੇ ਭਰਾ ਜ਼ਿਆਦਾ ਖੁੱਲੀਆਂ ਪੈਂਟਾਂ ਨਹੀਂ ਪਾਉਂਦੇ, ਨੈਰੋ ਪਾ ਕੇ ਰਾਜੀ ਆ, ਉਹਨਾਂ ਵਾਸਤੇ ਬਈ ਅਠਾਈ ਤੋਂ ਚਾਲੀ ਸਾਈਜ਼ ਮਿਲੂਗਾ ਗੋਇਲ ਵਾਲਿਆਂ ਤੋਂ, ਛੇ ਸੌ ਦੀ ਇੱਕ, ਪੰਦਰਾਂ ਸੌ ਦੇ ਤਿੰਨ।
ਠੀਕ ਠੀਕ ਹੈ ਬਾਈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ। ਆਏ ਹਾਏ ਹਾਏ, ਕਿਆ ਲੁੱਕ ਹੈ, ਤੁਸੀਂ ਦੇਖ ਸਕਦੇ ਹੋ ਦੋਸਤੋ, ਜਿੰਨੇ ਮਰਜ਼ੀ ਕਲਰ।
ਇਸ ਚ ਕਲਰ ਵਾਧੂ ਮਿਲਣਗੇ ਬਾਈ, ਜਿੰਨੇ ਮਰਜ਼ੀ ਬਾਈ।
ਆਏ ਹਾਏ ਹਾਏ, ਠੀਕ ਹੈ ਜੀ। ਆਹ ਹੁੱਡੀਆਂ ਆ ਗਈਆਂ ਇੱਧਰ।
ਆ ਹੁੱਡੀ ਵੀ ਬਾਈ ਲੋ ਯਾਰ, ਇਹ ਵੀ ਦੇ ਦਿੰਦੇ ਆ ਵਿੱਚ ਹੀ ਬਾਈ।
ਠੀਕ ਹੈ ਜੀ। ਇਹ ਕੀ ਰੇਂਜ ਹੈ ਬਾਈ?
ਬਈ ਐਟਮ ਦਿਖਾ ਪਹਿਲਾਂ ਬਾਈ, ਆ ਬੈਕ ਪ੍ਰਿੰਟ ਚੱਲ ਰਹੀਆਂ ਹੈਗੀਆਂ।
ਆਏ ਹਾਏ, ਐਟਮ ਤਾਂ ਮੈਂ ਦੇਖ ਲਿਆ, ਐਟਮ ਤੇਰੇ ਕੋਲ ਇੱਕ ਨੰਬਰ ਹੁੰਦੀ ਹੈ, ਐਟਮ ਦਾ ਪੁੱਛਣ ਦੀ ਲੋੜ ਹੀ ਨਹੀਂ ਬਾਈ।
ਆ ਲੈ ਬਾਈ ਦੇਖ, ਨਵੀਆਂ ਬੈਕ ਪ੍ਰਿੰਟਿੰਗ ਆ ਬਾਈ ਸਾਰੀਆਂ।
ਆਏ ਹਾਏ ਹਾਏ, ਕਿਆ ਸੋਹਣੇ ਸੋਹਣੇ ਕਲਰ ਹੈ ਜੀ। ਠੀਕ ਠੀਕ ਹੈ ਜੀ।
ਇਹ ਪੰਜ ਸੌ ਰੁਪਏ ਦੀ ਦੇ ਦਾਂਗੇ ਵੀਰੇ ਇੱਕ।
ਸਿਰਫ ਪੰਜ ਸੌ ਰੁਪਏ ਦੀ ਇੱਕ।
ਨਹੀਂ ਬਾਈ, ਨੌ ਸੌ ਦੀਆਂ ਦੋ ਦੇ ਦਾਂਗੇ ਬਾਈ ਯਾਰ।
ਹੋਰ ਅੱਛਾ, ਜਿਹਨੇ ਦੋ ਲੈਣੇ ਨੇ ਸਿਰਫ ਨੌ ਸੌ ਰੁਪਏ ਦੀਆਂ। ਠੀਕ ਠੀਕ ਹੈ ਜੀ।
ਬਈ ਸਾਰੇ ਨਵੇਂ ਡਿਜ਼ਾਈਨਿੰਗ, ਨਵੇਂ ਆਰਟੀਕਲ ਬਈ।
ਆਏ ਹਾਏ ਹਾਏ, ਠੀਕ ਠੀਕ ਹੈ।
ਆ ਹੁੱਡੀ
ਆਹ ਪਿਆਰਾ ਜਿਹਾ ਕਲਰ, ਆਏ ਹਾਏ ਹਾਏ, ਕਿਆ ਬਾਤਾਂ ਨੇ। ਠੀਕ ਹੈ ਜੀ।
ਆ ਵਿੱਚ ਹੀ ਬਈ ਕੋਟੀ ਵੀ ਸੇਮ ਰੇਟ ਕਰਤੀ ਬਈ ਕੋਟੀ ਵੀ।
ਆਹਾ ਹਾ, ਕਿਆ ਚੀਜ਼ਾਂ ਨੇ। ਕੋਟੀ ਮਹਿੰਗੀ ਹੁੰਦੀ ਗੋਲ ਸਾਹਿਬ, ਭੁੱਲ ਨਾ ਗਏ ਹੋ।
ਉਹ ਨਹੀਂ ਨਹੀਂ ਬਈ ਯਾਰ, ਸੇਮ ਹੀ ਕਰਤੀ।
ਸੇਮ ਰੇਟ ਹੀ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਕਲਰ।
ਉਹ ਸਭ ਰੇਟਾਂ ਤੇ ਜਿਹੜਾ ਮਰਜ਼ੀ ਕਲਰ ਬਈ ਲੈ ਬਈ, ਮਨਪਸੰਦ ਦੇ ਕਲਰ
ਆਹ ਡਿਜ਼ਾਈਨ ਦਿਖਾ ਦੇ ਬਈ ਕੋਟਿਆਂ ਦੇ ਹੋਰ। ਆਏ ਹਾਏ ਹਾਏ, ਠੀਕ ਠੀਕ ਹੈ ਜੀ। ਆਏ ਹਾਏ ਹਾਏ, ਕਿਆ ਬਾਤਾਂ ਨੇ।
ਆ ਲੈ ਬਈ।
ਠੀਕ ਹੈ ਜੀ।
ਬਾਰਾਂ ਜਿਹੜੇ ਕਲਰ ਮਿਲਦੇ ਨਹੀਂ ਹੈਗੇ ਹੁੱਡੀਆਂ ਦੇ, ਉਹ ਮਿਲਣਗੇ ਆਪਣੇ ਕੋਲੋਂ, ਉਹ ਮਿਲਣਗੇ ਆਪਣੇ ਕੋਲੋਂ ਬਈ।
ਆਹ ਕਲਰ ਤਾਂ ਬਾਜ਼ਾਰ 'ਚ ਮਿਲਦੇ ਨਹੀਂ, ਇਹ ਤਾਂ ਮੈਂ ਜ਼ਿੰਮੇਵਾਰੀ ਲੈਣਾ। ਠੀਕ ਠੀਕ ਹੈ ਜੀ। ਆਏ ਹਾਏ ਹਾਏ, ਕਿਆ ਚੀਜ਼ਾਂ ਨੇ।
ਆ ਲੈ ਬਈ, ਆ ਲਓ ਬੈਕ ਵਾਲੀ ਸਵੈਟ ਗੋਲ ਗਲਾ, ਇਹ ਵੀ ਸੇਮ ਪ੍ਰਾਈਸ ਵੀਰੇ, ਸਾਰੀ ਆਈਟਮ ਸੇਮ ਪ੍ਰਾਈਸ ਦੀ।
ਠੀਕ ਠੀਕ ਹੈ ਜੀ। ਸੇਮ ਰੇਟ ਹੀ ਹੈ ਸਾਰਿਆਂ ਦਾ।
ਹਾਂਜੀ
ਠੀਕ ਠੀਕ ਹੈ। ਜਿਹਨੇ ਕੋਟੀ ਲੈਣਾ, ਜਿਹਨੇ ਹੁੱਡੀ ਲੈਣਾ, ਇਹ ਨਹੀਂ ਕਹਿਣਾ ਵੀ ਆਹ ਕਿੰਨੇ ਦੀ ਲਾਏਗਾ।
ਹਾਂ, ਸੇਮ ਪ੍ਰਾਈਸ ਵੀਰੇ, ਪੰਜ ਸੌ ਦੀ ਇੱਕ, ਨੌ ਸੌ ਦੀਆਂ ਦੋ।
ਸੇਮ ਪ੍ਰਾਈਸ।
ਲੈ ਬਈ, ਇੱਕ ਆ ਭੈਣਾਂ ਵਾਸਤੇ ਨਵੀਂ ਆਈਟਮ ਲੈ ਕੇ ਆਏ ਆ, ਸਿਕਸ ਪਾਕਟ।
ਠੀਕ ਹੈ ਜੀ। ਠੀਕ ਠੀਕ ਹੈ, ਗਰਲਿਸ਼ ਆ ਗਿਆ ਨੀ। ਠੀਕ ਠੀਕ ਹੈ ਜੀ। ਓਕੇ ਜੀ, ਓਕੇ।
ਇਹਦੀ ਵੈਰਾਈਟੀ ਚੈੱਕ ਕਰੋ ਪਹਿਲਾਂ ਤੁਸੀਂ ਜੀ।
ਆਏ ਹਾਏ ਹਾਏ, ਠੀਕ ਠੀਕ ਹੈ ਜੀ। ਗੋਲ ਸਾਹਿਬ, ਇਹ ਤਾਂ ਹੂ ਘੱਟੋ ਘੱਟ ਹਜ਼ਾਰ ਰੁਪਏ ਦੀ ਪੈਂਟ ਇੱਕ।
ਉਹ ਬਾਈ ਕਿੱਥੇ ਫਿਰਦਾ ਬਾਈ?
ਹੋਰ ਬਾਈ?
ਸੱਤ ਸੌ ਰੁਪਏ ਮੇਰੀਆਂ ਭੈਣਾਂ ਵਾਸਤੇ, ਸੱਤ ਸੌ ਰੁਪਏ ਦੀ ਪੈਂਟ ਇੱਕ।
ਸੱਤ ਸੌ ਰੁਪਏ ਦੀ ਇੱਕ, ਸੱਤ ਸੌ ਰੁਪਏ ਦੀ। ਆਏ ਹਾਏ, ਆਹ ਦੇਖੋ ਕਿਆ ਬਾਤਾਂ ਨੇ।
ਹਾਂਜੀ, ਆ ਦੇਖੋ ਬਾਈ, ਸਿਕਸ ਪਾਕਟ ਜੋਗਰ, ਇਲਾਸਟਿਕ ਚ ਪੈਂਟ ਇਹ trending ਬਈ, ਵਿਦਆਊਟ ਪਾਕਟ
ਠੀਕ ਠੀਕ ਹੈ ਜੀ। ਠੀਕ ਠੀਕ ਹੈ। ਅੱਜ ਕੱਲ ਟ੍ਰੈਂਡ ਬਹੁਤ ਹੈ ਇਹਨਾਂ ਚੀਜ਼ਾਂ ਦਾ। ਠੀਕ ਠੀਕ ਹੈ ਜੀ। ਠੀਕ ਹੈ ਜੀ। ਸੱਤ ਸੌ ਰੁਪਏ ਚ, ਸਿਰਫ ਸੱਤ ਸੌ ਰੁਪਏ ਚ।
ਸੱਤ ਸੌ ਰੁਪਏ ਦੀ ਬਈ, ਸਿਰਫ ਸੱਤ ਸੌ ਰੁਪਏ ਦੀ।
ਠੀਕ ਹੈ ਬਈ। ਆਫਰ ਤਾਂ ਦੇ ਦੇ ਕਿਸੇ ਦੋ ਤਿੰਨ ਲੈਣੀ ਹੋਣ ਜੀ।
ਬਾਈ ਦੋ ਲੈਣੀ ਆ ਕਿਸੇ ਨੇ, ਤੂੰ ਦੱਸ ਕੀ ਆਫਰ ਲਾ ਦੀ ਆਪਣੇ ਭੈਣਾਂ ਵਾਸਤੇ
ਹਾਂ, ਮੈਂ ਕਹਿੰਦਾ ਕਰਦੇ ਤੇਰਾਂ ਸੌ ਦੀਆਂ, ਤੇਰਾਂ ਸੌ ਦੀਆਂ ਦੋ ਕਰਤੀਆਂ।
ਬਈ? ਤੇਰਾਂ ਸੌ ਦੇ ਦੋ ਕਰਤੀਆਂ, ਲਓ ਜੀ, ਕਰਤੀਆਂ ਬਈ, ਪੱਕੀ ਬਈ, ਪੱਕੀ ਬੋਲ ਦੇ।
ਪੱਕੀ ਗੱਲ ਹੋ ਜੇ। ਆ ਜਾਓ ਭੈਣੋ, ਲੈ ਜਾਓ ਜਿਹਨੇ ਲੈ ਕੇ ਜਾਣੀਆਂ ਨਾ ਪੈਂਟਾਂ, ਬਹੁਤ ਘੈਂਟ ਘੈਂਟ ਪੈਂਟਾਂ ਨੇ।
ਇੱਕ ਹੋਰ ਬਈ, ਇੱਕ ਹੋਰ ਆਈਟਮ ਦਿੰਨੇ ਆ ਤੇ ਲੈ ਬਈ ਫਿਰ ਤੇਰਾਂ ਸੌ ਦੀਆਂ ਦੋ ਕਰਤੀਆਂ ਨਾ, ਲੈ ਬਈ ਫਿਰ ਭੈਣਾਂ ਵਾਸਤੇ ਇੱਕ ਆਹ ਨਵੀਂ ਆਈਟਮ ਹੈਗੀ ਆ, ਉਹ ਫਿਰ ਬਈ ਆਪਣੇ ਕੋਲੋਂ ਮਿਲਣਗੇ।
ਠੀਕ ਹੈ ਬਈ, ਦਿਖਾਓ ਬਈ। ਯਾਰ ਆਹ ਕਲਰ ਤਾਂ ਮਾਰਕੀਟ ਦੇ ਵਿੱਚ ਹੈ ਹੀ ਨਹੀਂਗੇ।
ਆ ਲਓ ਜੀ, ਸਿਕਸ ਪਾਕਟ ਦੇ ਕਲਰ ਬਈ, ਬਈ ਬਹੁਤ ਜ਼ਿਆਦਾ ਆ।
ਠੀਕ ਠੀਕ ਹੈ। ਆਹ ਹੈ ਕਿਆ ਚੀਜ਼ਾਂ ਨੇ। ਅੱਜ ਟ੍ਰੈਂਡ ਬਹੁਤ ਚੱਲਿਆ ਇਹਦਾ ਬਈ, ਹੈਨਾ?
ਲਵੈਂਡਰ tshirt, ਲਵੈਂਡਰ ਟੀ-shirt ਕਿੰਨੀ ਵਿਕੀ ਆ ਬਈ, ਹੁਣ ਲਵੈਂਡਰ ਪੈਂਟ ਵੀ ਆ ਗਈ,
ਤੇ ਤੁਹਾਡੇ ਤੋਂ ਹੀ ਲੈ ਕੇ ਜਾਂਦੇ ਉਹ। ਆਏ ਹਾਏ ਹਾਏ, ਆ ਦੇਖੋ ਦੋਸਤੋ ਕਿਆ ਚੀਜ਼ਾਂ ਨੇ।
ਇਹ ਵੀ ਬਈ ਸੱਤ ਸੌ ਰੁਪਏ ਦੀ ਇੱਕ, ਤੇਰਾਂ ਸੌ ਦੀਆਂ ਦੋ ਕਰਤੀਆਂ
ਸੱਤ ਸੌ ਰੁਪਏ ਦੀ ਇੱਕ।
ਇੱਕ ਬਈ, ਤੇਰਾਂ ਸੌ ਦੀਆਂ ਦੋ।
ਆਏ ਹਾਏ ਹਾਏ, ਤੇਰਾਂ ਸੌ ਜਾਂ ਦੋ।
ਆ ਲਓ ਜੀ, ਇਹ ਮਿਲ ਰੇਟ ਨਹੀਂ।
ਪਹਿਲੀ ਗੱਲ ਤਾਂ ਇਹੋ ਜਿਹੇ ਕਲਰ ਨਹੀਂ ਮਿਲਣੇ, ਦੂਜਾ ਰੇਟ ਨਹੀਂ ਮਿਲਣਾ। ਠੀਕ ਠੀਕ ਹੈ ਜੀ। ਆਏ ਹਾਏ ਹਾਏ, ਕਿਆ ਚੀਜ਼ਾਂ ਨੇ।
ਆ ਕਲਰ ਚੈੱਕ ਕਰਾ ਦਿਓ ਵੀਰੇ ਮਾੜਾ ਜਿਹਾ।
ਆਏ ਹਾਏ ਬਈ, ਕੀ ਦਿਖਾ, ਵੈਰਾਈਟੀ ਦੇਖ ਨਾ, ਕਿਆ ਚੀਜ਼ਾਂ ਨੇ।
ਇੱਕ ਆ ਲਓ ਬਈ, ਬਲੈਕ 'ਚ ਟੀ ਆਰ ਵੀ ਮਿਲੂਗੀ ਪੈਂਟ, ਬਲੈਕ 'ਚ ਟੀ ਆਰ ਪੈਂਟ, ਗਰਲਿਸ਼ ਗਰਲਿਸ਼ ਪੈਂਟ ਬਈ ਟੀ ਆਰ
ਠੀਕ ਹੈ ਜੀ। ਅੱਛਾ, ਭੈਣਾਂ ਵਾਸਤੇ ਵੀ ਟੀ ਆਰ ਆ ਗਈ। ਠੀਕ ਠੀਕ ਹੈ ਜੀ। ਓਕੇ। ਆਏ ਹਾਏ ਹਾਏ,
ਭੈਣਾਂ ਵਾਸਤੇ।
ਠੀਕ ਹੈ ਜੀ।
ਇਹ ਲਓ ਬਈ ਗਰਲਿਸ਼ ਟੌਪ
ਠੀਕ ਠੀਕ ਹੈ ਜੀ। ਆਏ ਹਾਏ ਹਾਏ, ਆ ਦੇਖੋ ਦੋਸਤੋ ਨਾ ਕਿਆ ਚੀਜ਼ਾਂ।
ਬਈ, ਪਾਰਟੀ ਵੇਅਰ ਆਈਟਮ ਆ। ਲਓ ਬਈ, ਚੈੱਕ ਕਰਾਈ ਚੱਲੋ ਜੀ
ਠੀਕ ਠੀਕ ਹੈ ਜੀ। ਇਹ ਤਾਂ ਵਿਆਹ 'ਚ ਪਾ ਕੇ ਬਹੁਤ ਸੋਹਣੀ ਚੀਜ਼ ਲੱਗੇ ਜੀ।
ਬਈ, ਪਾਰਟੀ ਵੇਅਰ ਆਈਟਮ ਆ ਬਈ। ਆਹ ਦੇਖੋ ਵਰਕ ਵਾਲੀਆਂ ਆਈਟਮਾਂ ਆ।
ਆਏ ਹਾਏ ਹਾਏ ਹਾਏ, ਠੀਕ ਠੀਕ ਹੈ। ਆਏ ਹਾਏ ਹਾਏ, ਕਢਾਈ ਦੇ ਕਿੰਨੀ ਘੈਂਟ ਹੈ ਨਾ।
ਵੈਲ ਆ ਵੈਲਵਟ ਦੀ ਆਈਟਮ ਆ ਗਈ ਵੀਰ।
ਠੀਕ ਠੀਕ ਹੈ ਜੀ।
ਆ ਹੇਅਰ ਵੂਲ ਕਟਰਾਈ ਬਈ, ਕ੍ਰੌਪ ਟੌਪ ਆ ਗਿਆ ਕਟਰਾਈ ਦਾ
ਆਏ ਹਾਏ ਹਾਏ ਹਾਏ, ਠੀਕ ਹੈ ਜੀ। ਠੀਕ ਹੈ। ਠੀਕ ਠੀਕ ਹੈ ਜੀ। ਇਹਨਾਂ ਦੇ ਰੇਟ ਵੀ ਘੱਟ ਹੀ ਹੋਣਗੇ ਜੀ।
ਬਈ, ਘੱਟ ਹੀ ਰੇਟ ਆ ਇਹ ਤਾਂ, ਭੈਣਾਂ ਵਿਜ਼ਿਟ ਕਰਨ ਵਾਧੂ ਲੈਸ ਦੇਵਾਂਗੇ ਬਈ।
ਠੀਕ ਠੀਕ ਹੈ। ਰੇਟ ਤਾਂ ਮੈਂ ਕਹਿੰਦਾ ਪੁੱਛ। ਠੀਕ ਠੀਕ ਹੈ ਜੀ।
ਆ ਹੇਅਰ ਵੂਲ ਦੀਆਂ ਆਈਟਮਾਂ ਬਈ।
ਆਏ ਹਾਏ ਹਾਏ ਹਾਏ,
ਇਸ ਤੋਂ ਇਲਾਵਾ ਬਈ ਆ ਲੋ ਕਟਰਾਈ ਦੇ ਲੋਅਰ ਬਈ,
ਠੀਕ ਹੈ ਜੀ। ਅੱਛਾ, ਇਹ ਕਟਰਾਈ ਪੈਂਟ ਲੋਅਰ ਆ ਗਈ। ਠੀਕ ਠੀਕ ਹੈ ਜੀ। ਆਏ ਹਾਏ ਹਾਏ, ਦੇਖੋ ਦੋ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ, ਕਲਰ ਦੇਖੋ ਕਿੰਨੇ ਸੋਹਣੇ ਹੈ।
ਆ ਲੋ ਵੀ ਕਟਰਾਈ ਦੀ ਆਈਟਮਾਂ।
ਠੀਕ ਠੀਕ ਹੈ ਜੀ।
ਆ ਲੋ ਪੈਂਟ ਪਲਾਜੋ ਬਈ, ਸਪੈਸ਼ਲ ਕਲਰ,
ਆਏ ਹਾਏ ਹਾਏ, ਠੀਕ ਹੈ। ਠੀਕ ਹੈ, ਟ੍ਰੈਂਡ ਬਹੁਤ ਹੈ ਇਹਦਾ।
ਟ੍ਰੈਂਡ ਬਹੁਤ ਜ਼ਿਆਦਾ ਬਈ।
ਠੀਕ ਠੀਕ ਹੈ ਜੀ।
ਇੱਕ ਆ ਲੋ ਬਈ ਭੈਣਾਂ ਵਾਸਤੇ ਇੱਕ ਆਈਟਮ ਲੈ ਕੇ ਆਏ ਆ
ਠੀਕ ਠੀਕ ਹੈ ਜੀ।
ਵੈਲਵਟ ਦੀ,
ਠੀਕ ਠੀਕ ਹੈ। ਕੱਪੜਾ ਦੇ, ਕੱਪੜਾ ਇੱਕ ਨੰਬਰ ਹੈ ਬਿਲਕੁਲ ਗੋਲ ਸਾਹਿਬ ਤੁਹਾਡੇ ਕੋਲ ਹੈ ਨਾ, ਸਾਰੀ ਮਾਰਕੀਟ ਨਾਲ ਕੱਪੜਾ ਤੁਹਾਡੇ ਕੋਲ ਇੱਕ ਨੰਬਰ ਹੁੰਦਾ।
ਵੈਲਵਟ ਹੈ ਬਈ, ਵੈਲਵਟ ਜੋਗਰ ਸਟਾਈਲ ਆ ਗਿਆ ਬਈ।
ਠੀਕ ਠੀਕ ਹੈ ਜੀ।
ਆ ਥੱਲੋਂ ਇਲਾਸਟਿਕ ਵਾਲੀ ਆਈਟਮ
ਠੀਕ ਹੈ, ਓਕੇ।
ਆ ਲੋ ਬਈ, ਆ ਲਓ ਬਈ, ਇੱਕ ਲੇਡੀਜ਼ ਨਾਈਟ ਸੂਟ ਲੈ ਕੇ ਆਏ ਹੈਗੇ ਸਰਦੀਆਂ ਵਾਸਤੇ ਬਈ।
ਠੀਕ ਠੀਕ ਹੈ ਜੀ, ਸਰਦੀਆਂ ਵਾਸਤੇ। ਠੀਕ ਠੀਕ ਹੈ ਜੀ।
ਆ ਬੈਕ ਪ੍ਰਿੰਟਿੰਗ ਵਾਲੇ ਬਈ, ਇਹਦੇ ਜਿੰਨੇ ਮਰਜ਼ੀ ਕਲਰ ਬਈ, ਵਾਧੂ ਕਲਰ ਹੀ ਕਲਰ ਆ ਬਈ।
ਓਕੇ ਜੀ, ਓਕੇ। ਕਲਰ ਦਿਖਾਓ ਬਾਈ ਇਹ ਚ ਸਾਨੂੰ। ਠੀਕ ਠੀਕ ਹੈ, ਜਿਹੜਾ ਮਰਜ਼ੀ ਕਲਰ ਲੈ ਲਈਏ।
ਇਹ ਡੇਲੀ ਆਂਦਾ ਜਾਂਦਾ ਬਈ ਆਪਣੇ ਕੋਲੇ ਕਲਰ,
ਠੀਕ ਠੀਕ ਹੈ ਜੀ। ਆਏ ਹਾਏ ਹਾਏ, ਜਿਹੜਾ ਮਰਜ਼ੀ ਕਲਰ ਲੈ, ਜਿਹੜੀ ਮਰਜ਼ੀ ਚੁਆਇਸ ਹੈ ਨਾ ਜੀ।
ਜਿਹੜਾ ਮਰਜ਼ੀ ਬਈ, ਜਿਹੜਾ ਮਰਜ਼ੀ ਲਈ ਚੱਲੋ, ਇਹ ਡੇਲੀ ਅਪ ਡਾਊਨ ਹੁੰਦਾ ਕਲਰ ਆਪਣੇ ਕੋਲੇ।
ਠੀਕ ਠੀਕ ਹੈ ਜੀ। ਓਕੇ ਓਕੇ ਜੀ। ਆ ਦੇਖੋ ਨਾ, ਹਾਂ ਹਾਂ ਹਾਂ, ਇਹ ਵੀ ਸਸਤੇ ਰੇਟ 'ਚ ਹੀ ਹੋਣਗੇ ਜਮਾਂ ਨਾ ਜੀ।
ਆਹ ਦੇਖੋ ਬਈ, ਇਹ ਬਈ ਯਾਰ ਬਸ ਨਿਰਾਸ਼ ਨਹੀਂ ਕਰਕੇ ਤੋਰਦੇ ਕਿਸੇ ਨੂੰ, ਫਾਇਦੇ ਜੀ ਦੇਵਾਂਗੇ।
ਠੀਕ ਠੀਕ ਹੈ ਜੀ।
ਇੱਕ ਆ ਬਈ ਆ ਵੈਲਵਟ ਦੇ ਆਏ ਨੇਗੇ tracksuit.
ਠੀਕ ਹੈ ਜੀ। Okay ਜੀ।
ਆ ਲਓ ਬਈ, ਕਟਰਾਈ ਦਾ tracksuit.
ਠੀਕ ਹੈ ਜੀ। ਆਏ ਹਾਏ, ਕਿੰਨੀ ਪਿਆਰੇ ਕਲਰ ਨੇ ਨਾ ਜੀ।
ਹਾਂਜੀ ਵੀਰੇ, ਇੱਕ ਆ ਲਓ ਬਾਈ, ਆ ਜੈਕਟ ਬੜੀ ਵਿਕਦੀ ਪਈ ਆ ਗਈ ਬਾਜ਼ਾਰ 'ਚ ਲੇਡੀਜ਼ ਵੀਰੇ, ਲੇਡੀਜ਼ ਫਰ ਵਾਲੀ ਜੈਕਟ ਆ ਗਈ ਆ।
ਠੀਕ ਠੀਕ ਹੈ ਜੀ। ਓਕੇ ਓਕੇ ਜੀ। ਇਹ ਵੀ ਲੇਡੀਜ਼ ਆ ਗਏ ਜੀ। ਠੀਕ ਠੀਕ ਹੈ, ਫਰ ਵਾਲੀ ਅੰਦਰ। ਠੀਕ ਹੈ ਜੀ।
ਰੇਟ ਵੀ ਕੁਛ ਨਹੀਂ ਦਿਆਂਗੇ ਵੀਰੇ, ਚਾਰ ਸੌ ਹੀ ਦੇ ਦਿਆ ਕਰਾਂਗੇ ਬਈ, ਸਿਰਫ ਚਾਰ ਸੌ ਦੀ ਬਈ।
ਠੀਕ ਠੀਕ ਹੈ ਜੀ। ਚਾਰ ਸੌ ਰੁਪਏ ਦੀ? ਮੁੱਕਰਨਾ ਇਹ ਵੀ ਲੇਡੀ ਕੱਪੜਾ ਮਹਿੰਗਾ ਹੁੰਦਾਗਾ।
ਆ ਜੈਕਟ ਦੀ ਗੱਲ ਕਰੀਏ, ਇਕੱਲੀ ਜੈਕਟ ਦੀ ਬਈ ਚਾਰ ਸੌ ਹੀ ਦੇ ਦਿਆ ਕਰਾਂਗੇ।
ਕੱਲੀ ਜੈਕਟ ਚਾਰ ਸੌ ਰੁਪਏ ਦੀ ਇੱਕ ਦੇ ਦੋਗੇ? ਠੀਕ ਠੀਕ ਹੈ ਜੀ। ਆਏ ਹਾਏ ਹਾਏ। ਠੀਕ ਹੈ ਜੀ।
ਆ ਲਓ ਬਈ ਜੀਨ ਕੋਟ।
ਓਕੇ ਜੀ। ਇਹ ਵੀ ਸੇਮ ਰੇਟ ਹੈ ਕਿ ਫਰਕ ਇਹਦਾ ਹੋਰ?
ਨਹੀਂ ਨਹੀਂ ਵੀਰੇ, ਇਕੱਲੀ ਜੈਕਟ ਦੀ ਗੱਲ ਕੀਤੀ ਹੈ ਚਾਰ ਸੌ ਦੇਣ ਦੀ।
ਅੱਛਾ, ਜੈਕਟ ਦੀ ਚਾਰ ਸੌ ਰੁਪਏ ਦੀ। ਠੀਕ ਠੀਕ ਹੈ ਜੀ। ਜੈਕਟ ਚਾਰ ਸੌ ਰੁਪਏ ਦੇ ਰਿਹਾ ਬਾਈ।
ਹਾਂਜੀ ਆ ਲਓ ਜੀ, ਇਹ ਆਈਟਮ ਵੀਰੇ ਤੁਹਾਨੂੰ ਸਭ ਅਵੇਲੇਬਲ ਮਿਲਣਗੀਆਂ।
ਠੀਕ ਹੈ ਜੀ। ਓਕੇ ਜੀ। ਠੀਕ ਠੀਕ ਆ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ।
ਲਓ ਜੀ, ਇੱਕ ਬੱਚਿਆਂ ਦੀ ਹੇਅਰ ਵੂਲ ਕੋਟੀ ਵੀਰੇ, ਸਾਰੇ ਸਾਈਜ਼ ਮਿਲਣਗੇ ਛੱਬੀ ਤੋਂ ਲੈ ਕੇ ਛੱਤੀ ਤੱਕ ਬਈ।
ਠੀਕ ਹੈ ਜੀ। ਓਕੇ ਓਕੇ ਜੀ। ਓਕੇ ਜੀ। ਠੀਕ ਠੀਕ ਹੈ ਵੀਰੇ। ਤੇ ਬੱਚਿਆਂ ਲਈ ਹੋਰ ਆਈਟਮ ਵੀ ਮਿਲ ਜੂ ਬਾਈ?
ਬਈ ਹਾਂ, ਗਰਲਿਸ਼ ਆਈਟਮ, ਬਾਕੀ ਬੱਚਿਆਂ ਦੇ ਸੂਟ ਵਗੈਰਾ ਸਾਰੀ ਆਈਟਮ ਹੁੰਦੀ ਆ।
ਠੀਕ ਠੀਕ ਹੈ, ਸਾਰੀ ਆਈਟਮ ਮਿਲੂ ਬੱਚਿਆਂ ਦੀ।
ਫੈਂਸੀ ਡਰੈਸਾਂ ਲੈਣੀਆਂ ਬੱਚੇ ਦੀਆਂ ਕੋਈ ਕੁੜੀਆਂ, ਹਾਂ ਮੁੰਡਿਆਂ ਦੀ ਪੈਂਟ shirt ਦੀ ਆਈਟਮ ਸਭ ਮਿਲੂ।
ਠੀਕ ਠੀਕ ਹੈ, ਪਾਰਟੀ ਵੇਅਰ ਹੋ ਗਿਆ ਜਿਵੇਂ ਨਾ। ਠੀਕ ਠੀਕ ਹੈ ਜੀ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਹੈ। ਠੀਕ ਹੈ ਜੀ। ਆਏ ਹਾਏ, ਕਿਆ ਚੀਜ਼ਾਂ ਨੇ।
ਹਾਂ ਲਓ, ਸਾਰੇ ਨਵੇਂ ਨਵੇਂ ਕਲਰ ਆਉਣਗੇ।
ਠੀਕ ਠੀਕ ਹੈ ਜੀ।
ਲਵੈਂਡਰ ਕਲਰ ਬੱਚੇ 'ਚ ਵੀ ਆ ਗਿਆ ਵੀਰੇ, ਹੁੱਡੀ 'ਚ ਦੇਖੋ
ਠੀਕ ਠੀਕ ਹੈ ਵੀਰੇ, ਹਾਂ ਦੇਖ ਲਿਆ ਜੀ। ਠੀਕ ਹੈ ਜੀ।
ਕਲਰ ਮਿਲਦੇ ਰਹਿਣਗੇ ਵੀਰੇ। ਆ ਲਓ ਚੈੱਕ ਕਰਾਓ, ਆ ਚੈੱਕ ਕਰੋ ਵੀਰੇ, ਲੋ ਵੈਰਾਈਟੀ ਚੈੱਕ ਕਰੋ ਵੀਰੇ।
ਓਕੇ ਓਕੇ। ਆ ਦਿਖਾ ਵੀ ਚੀਜ਼ ਦਿਖਾ ਨਾ।
ਆ ਲਓ ਵੀਰ, ਪੂਰੀਆਂ ਫਰ ਵਾਲੀਆਂ ਆਈਟਮਾਂ ਵੀਰੇ।
ਆਏ ਹਾਏ ਹਾਏ, ਨਵੇਂ ਤੋਂ ਨਵੇਂ ਕਲਰ। ਠੀਕ ਠੀਕ ਹੈ, ਠੰਡ ਵੀ ਨਹੀਂ ਲੱਗਣੀ, ਨਾਲ ਤਾਂ ਡਿਜ਼ਾਈਨ ਦਾ ਡਿਜ਼ਾਈਨ ਆ, ਨਾਲੇ ਠੰਡ ਨਹੀਂ ਲੱਗਣੀ।
ਹਾਂਜੀ, ਨਾਲੇ ਆਈਟਮ ਵੀ ਸੋਹਣੀ ਵੀਰੇ ਫੈਨ
ਠੀਕ ਠੀਕ। ਗੋਇਲ ਸਾਹਿਬ, ਕੱਪੜੇ ਦੇਖੇ ਪੂਰੇ ਘੈਂਟ ਘੈਂਟ ਤੇ ਰੇਟ ਵੀ ਘੈਂਟ ਪੂਰਾ ਹੈਨਾ।
ਜੀ ਵੀਰੇ।
ਤੇ ਇੱਕ ਬਾਈ ਐਡਰੈਸ ਦੱਸ ਦਿਓ ਜਿਨ੍ਹਾਂ ਨੇ ਕੋਈ ਕੱਪੜਾ ਲੈ ਕੇ ਆਣਾ ਭਰਾਵਾਂ ਨੇ।
ਐਡਰੈਸ ਵੀਰੇ ਆਪਣਾ ਜੈਨ ਕਲੋਨੀ, ਨੇੜੇ ਚੁਗਲੀਘਰ, mansa ਵੀਰੇ।
ਠੀਕ ਹੈ ਜੀ। ਠੀਕ ਹੈ ਜੀ, mansa ਜੀ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਅਗਰ ਤੁਸੀਂ ਆਉਣਾਗਾ ਤਾਂ ਲੋਕੇਸ਼ਨ ਮੈਪ ਤੋਂ ਵੀ ਚੱਕ ਸਕਦੇ ਹੋ, ਗੋਇਲ ਰੈਡੀਮੇਡ ਗਾਰਮੈਂਟਸ। ਤੇ ਇੱਕ ਵਾਰ ਜੀ ਆਪਣਾ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਅਠਾਹਠ ਪਚਾਸੀ ਸੱਤ ਸੌ ਅਠੱਤੀ।
ਠੀਕ ਹੈ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਵੀਡੀਓ ਸ਼ੇਅਰ ਕਰੂਗਾ ਕਰਕੇ ਆਊਗਾ, ਉਹਨੂੰ ਹੋਰ ਵੀ ਆਫਰ ਦਿੱਤੇ ਜਾਣਗੇ।